ਕੀ ਨਾਮ ਹੈ ਬੀਬੀ ਜੀ?
ਪ੍ਰਕਾਸ਼ ਕੌਰ।
ਕੀ ਪੂਰਾ ਮਾਮਲਾ ਕਿ ਜਿਹੜਾ ਧਰਨਾ ਮੁਜ਼ਾਹਰਾ ਵੀ ਕੀਤਾ?
ਪੂਰਾ ਮਾਮਲਾ ਪਤਾ ਹੀ ਹੈਗਾ। ਮੇਰੇ ਬੱਚੇ ਦੀ 68 ਕਨਾਲਾਂ ਜ਼ਮੀਨ ਸੀ। 26 ਕਨਾਲਾਂ ਦਿੱਤੀ। ਜ਼ਮੀਨ ਪਿੱਛੇ ਮੇਰੇ ਪੁੱਤ ਨੇ ਬਹੁਤ ਮਿੰਨਤਾਂ ਕਰੀਆਂ, ਬਹੁਤ ਤਰਲੇ ਪਾਏ, ਪੰਚਾਇਤਾਂ ਨੂੰ ਲਗਿਆ, ਰਿਸ਼ਤੇਦਾਰਾਂ ਨੂੰ ਲਗਿਆ। ਇਹਨਾਂ ਨੇ ਪੁੱਤ ਨਾ ਹੀ ਰੱਖੀ। ਨਾ ਹੀ ਰੱਖੀ। ਇਹਨੂੰ ਕਿਤੇ ਕੋਈ 4 ਦਿਨ ਪਹਿਲਾਂ ਟੱਕਰਿਆ, ਇਹਨੂੰ ਕਹਿੰਦਾ ਚੱਲ ਤੂੰ 4 ਕਨਾਲਾਂ ਲੈ ਲਈ। ਇਹ 4 ਕਨਾਲਾਂ ਵਾਹੁਣ ਦੀ ਖਾਤਰ ਟਰੈਕਟਰ ਲੈ ਕੇ ਵਗ ਗਿਆ। ਜਦੋਂ ਵਗ ਗਿਆ, ਸਾਨੂੰ ਦੱਸ ਕੇ ਨਾ ਗਿਆ, ਕੱਲਾ ਵਗ ਗਿਆ। ਜਦੋਂ ਕੱਲਾ ਵਗ ਗਿਆ ਪੁੱਤ, ਉਹਦੇ ਨਾਲ ਹੱਥੋਂ ਪਾਈ ਹੋਈ, ਜਦੋਂ ਟਰੈਕਟਰ ਵਾਹਣ ਚ ਵੜ ਗਿਆ ਕਿ ਹਾਂ ਹਾਂ ਸਾਡੇ ਵਾਹਣ ਚ ਟਰੈਕਟਰ ਨੇ ਕਿਉਂ ਵਾੜਿਆ? ਤੇ ਫਿਰ ਉਹਦੇ ਨਾਲ ਹੱਥੋਂ ਪਾਈ ਕੀਤੀ ਪੁੱਤ, ਉਹਨੇ ਸਪਰੇਅ ਪੀ ਲਈ। ਆਪਦੇ ਪਿਓ ਦਾ ਹੱਕ ਮੰਗਦਾ ਸੀ, ਹੱਕ ਪਿੱਛੇ ਮੇਰਾ ਪੁੱਤ ਮਰਵਾਤਾ। ਹੁਣ ਪੁੱਤ ਮੈਨੂੰ ਇਨਸਾਫ ਚਾਹੀਦਾ।
ਅੱਛਾ, ਪੁਲਿਸ ਨੇ ਤਾਂ ਮਾਮਲਾ ਵੀ ਦਰਜ ਕੀਤਾ, ਹੁਣ ਮੰਗ ਕੀ ਹੈ ਤੁਹਾਡੀ?
ਮਾਮਲਾ ਦਰਜ ਕੀਤਾ, ਮੈਂ ਨਹੀਂ ਹੈ, ਉਹਨਾਂ ਨੂੰ ਗ੍ਰਿਫਤਾਰ ਕਰੋ ਚਾਰਾਂ ਨੂੰ, ਮੇਰੇ ਬੱਚੇ ਦਾ ਇਨਸਾਫ ਦਿਵਾਓ। ਗ੍ਰਿਫਤਾਰ ਕਿਉਂ ਨਹੀਂ ਕਰ ਰਹੇ ਇਹ? ਚੌਥਾ ਦਿਨ ਹੋ ਗਿਆ ਮੇਰਾ ਪੁੱਤ ਮੁੱਕੇ ਨੂੰ। ਤੁਸੀਂ ਮੁਲਾਜ਼ਾ ਕਰਾ ਲਓ।
ਕਰਤਾ ਜੀ ਮੁੰਡੇ ਦਾ?
ਹੈਂ?
ਸੰਸਕਾਰ ਕਰਤਾ?
ਸੰਸਕਾਰ ਅਸੀਂ ਨਹੀਂ ਕਰਦੇ, ਨਾ ਅਸੀਂ ਮੁਲਾਜ਼ਾ ਕਰਾਈਏ। ਕੱਲ ਸਾਨੂੰ ਆਖਿਆ ਐਸਐਚਓ ਨੇ ਕਿ ਤੁਸੀਂ ਮੁਲਾਜ਼ਾ ਕਰਾ ਲਓ, ਮੈਂ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਦੂੰਗੀ। ਜਦੋਂ ਮੈਂ ਮੁਲਾਜ਼ਾ ਕਰਾ ਲਿਆ, ਸੰਸਕਾਰ ਕਰ ਲਿਆ, ਇਹਨੇ ਗ੍ਰਿਫਤਾਰ ਕਦੋਂ ਕਰੀ? ਨਹੀਂ ਕਰਦੇ ਪੁੱਤ, ਅਸੀਂ ਜਮਾਂ ਨਹੀਂ ਗ੍ਰਿਫਤਾਰ ਕਰਦੇ, ਕਰੇ ਬਿਨਾਂ ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਦੇ। ਭਾਵੇਂ ਸਾਡਾ ਮਹੀਨਾ ਪਿਆ ਰਵੇ, ਮੇਰਾ ਤਾਂ ਮਰ ਹੀ ਗਿਆ ਪੁੱਤ, ਮੇਰਾ ਘਰ ਪੱਟਿਆ ਗਿਆ, ਉਵੇਂ ਹੁਣ ਉਹਦਾ ਪੱਟਿਆ ਜਾਵੇ।
ਜਸਕਰਨ ਸਿੰਘ ਮੇਰਾ ਨਾਮ ਹੈ, ਐਕਸ ਸਰਪੰਚ ਮੰਡੀ ਕਿੱਲਿਆਂ ਵਾਲੀ।
ਜੀ ਸਰ, ਕੀ ਪੂਰਾ ਮਾਮਲਾ ਹੈ? ਤੁਸੀਂ ਕਈ ਵਾਰ ਇਹਨਾਂ ਦੀਆਂ ਪੰਚਾਇਤਾਂ ਵੀ ਗਏ, ਜਿਹੜਾ ਅੱਜ ਧਰਨਾ ਮੁਜ਼ਾਹਰਾ ਹੋ ਰਿਹਾ, ਕੀ ਪੂਰਾ ਮਾਮਲਾ ਹੈ?
ਇਸ ਮਾਮਲਾ ਤਾਂ ਮੁੰਡਾ ਮਰਿਆ ਹੈ ਜਿਹੜਾ ਗੁਰਭੇਜ, ਉਸ ਕਰਕੇ ਮੈਨੂੰ ਇਹਨਾਂ ਨੇ ਸੱਦਿਆ ਵੀ ਉੱਥੇ ਆ ਭਾਈ ਧਰਨਾ ਲੱਗਿਆ ਹੈ। ਤੇ ਪਿੰਡ ਦੇ ਵਾਸੀ ਭੈਣ ਭਰਾ ਆਏ ਆ, ਉੱਥੇ ਮੈਂ ਵੀ ਸ਼ਾਮਲ ਹੋਣਾ ਚਾਹੀਦਾ ਸੀ। ਤੇ ਪਿੰਡ ਦਾ ਗੱਭਰੂ ਮੁੰਡਾ ਮਰ ਗਿਆ, ਨਜਾਇਜ਼ ਮਰ ਗਿਆ ਵਿਚਾਰਾ, ਜਵਾਕ ਰੁਲ ਗਿਆ ਉਹਦੇ।
ਜੀ।
ਇਸ ਕਰਕੇ
ਪੰਚਾਇਤਾਂ ਵੀ ਕਰਾਈ, ਕਿਵੇਂ ਕੀ ਆਖਿਰ ਰੌਲਾ ਕੀ ਹੈ?
ਪਹਿਲਾਂ ਪੰਚਾਇਤਾਂ 'ਚ ਇਹ ਮੁੰਡਾ ਗੁਰਭੇਜ ਨੇ ਇਕੱਠ ਕਰਿਆ ਸੀ। ਅਸੀਂ ਰਿਸ਼ਤੇਦਾਰ ਤੇ 10-12 20 ਕੁ ਬੰਦੇ ਸੀਗੇ। 20 ਬੰਦਿਆਂ 'ਚ ਗੁਰਭੇਜ ਨੂੰ, ਗੁਰਭੇਜ ਆਂਹਦਾ ਮੇਰੀ ਕੋਈ ਜ਼ਮੀਨ ਬਣਦੀ ਹੈ ਤਾਇਆ, ਤੂੰ ਮੇਰੀ ਜ਼ਮੀਨ ਦੇ ਦੇ। ਉਹ ਆਂਹਦਾ ਤੂੰ ਪਹਿਲਾਂ ਜ਼ਮੀਨ ਲੈਣ ਵਾਲਾ ਕਿੱਥੇ ਗਿਆ ਸੀ? ਪਹਿਲਾਂ ਪਿਓ ਦਾਦੇ ਤੋਂ ਲੈਂਦਾ, ਉਹ ਤੋਂ ਲੈਂਦਾ। ਉਹ ਤਾਂ ਦਾਦੇ ਤੋਂ ਲੈਣ ਨੂੰ, ਕੋਈ ਦਾਦਾ ਕਿਹੜਾ ਮੈਨੂੰ ਨਾ ਕਰਦਾ ਸੀ? ਦਾਦੇ ਤੋਂ ਜਦੋਂ ਨਾ ਹੀ ਕਰਾ ਲਈ ਜ਼ਮੀਨ, ਉਹ ਤਾਂ ਮੈਂ ਨਾ ਕਰਾ ਲਈ ਤੇ ਤੂੰ ਉਸ ਦਾਦੇ ਨੂੰ ਸਾਂਭਿਆ ਨਹੀਂ, ਤੂੰ ਐ ਨਹੀਂ ਕਰਿਆ, ਐ ਨਹੀਂ ਕਰਿਆ, ਜਾਣੀ ਕਿ ਇਹੋ ਜਿਹੀਆਂ ਗੱਲਾਂ ਕਰਦਾ ਰਿਹਾ। ਫਿਰ ਦਾਦੇ ਨੂੰ ਉਹਨੇ ਰੂਪੇ ਸਿੰਘ ਨੂੰ, ਰੂਪੇ ਦੇ ਪੈਰੀਂ ਹੱਥ ਵੀ ਲਾਏ ਵੀ ਮੈਂ ਤੇਰੇ ਪੈਰੀਂ ਹੱਥ ਲਾਉਣਾ, ਵੀ ਮੈਨੂੰ ਐ ਨਾ ਕਰ, ਮੈਨੂੰ ਘੱਟ ਦੇ ਦੇ ਕਨਾਲ, ਮੈਂ ਘੱਟ ਲੈ ਲੂੰਗਾ। ਉਹ ਆਂਹਦਾ ਨਾ ਤੈਨੂੰ ਅੱਜ ਦੇਵਾਂ। ਉਹ ਤਾਂ ਪਹਿਲੀ ਪੰਚਾਇਤ ਦੇ ਵਿੱਚ ਤਾਂ ਸਾਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਸੋਚ ਲਾਂਗੇ ਕੱਲ ਨੂੰ ਜਾਂ ਪਰਸੋਂ, ਜਦੋਂ ਦੋ ਚਾਰ ਦਿਨਾਂ 'ਚ। ਦੂਜੇ ਦਿਨ ਫਿਰ ਇਹਨਾਂ ਨੇ ਪੰਚਾਇਤ ਕਰੀ ਤੇ ਉਹਨੇ ਰੂਪੇ ਸਿੰਘ ਨੇ, ਰੂਪੇ ਨੇ ਸਾਨੂੰ ਕਿਹਾ ਵੀ ਸੋਚ ਲਾਂਗੇ। ਪੁੱਛਣ ਤੋਂ ਬਾਅਦ ਦੂਜੇ ਦਿਨ ਕਿਹਾ, ਦੂਜੇ ਦਿਨ ਫਿਰ ਰਿਸ਼ਤੇਦਾਰ ਵੀ ਸੀ ਇੱਕ ਦੋ, ਇੱਕ ਇਹਨਾਂ ਦਾ ਭਾਣਜਾ ਸੀ, ਭਾਣਜਾ ਦਾ ਮੇਰਾ ਹੱਕ ਬਣਦਾ ਹੈ, ਬਣਦਾ, ਉਸ ਦਿਨ ਸਾਰਾ ਮੁੱਕ ਗਿਆ। ਤੇਰਾ ਤਾਂ ਮੈਂ ਨਹੀਂ ਦੇਣਾ ਕੁਛ ਵੀ। ਇਹਨੂੰ ਇਹ ਗੱਲ ਵੀ ਕਹੀ ਸੀ, ਮੈਂ ਰੂਪੇ ਤੂੰ ਐਂ ਨਾ ਕਰ, ਜੇ ਤੂੰ ਇੰਨਾ ਚਾਹੀਦਾ ਤਾਂ ਘੱਟ ਦੇ ਦੇ, ਘੱਟ ਦੇ ਦੇ, ਕਨਾਲ ਘੱਟ ਦੇ ਦੇ, ਕਿ ਤਿੰਨ ਕਨਾਲਾਂ ਹੀ ਦੇ ਦੇ। ਆਖਰ ਨੂੰ ਮੈਂ ਤਿੰਨ ਕਨਾਲਾਂ ਤੇ ਕਹਿਤਾ ਸੀ, ਮੈਂ ਤਿੰਨ ਕਨਾਲਾਂ ਲੈ ਦੇ। ਹਲੋ।